ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧਰਮਗੜ੍ਹ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਘਰੇਲੂ ਸੱਜਣ ਕੋਲੇ ਪਹੁੰਚੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਹੈਗਾ। ਵੱਛੀ ਦਿਖਾਵਾਂਗੇ ਇੱਕ ਤੇ ਦਿਖਾਵਾਂਗੇ ਕੂੰਜ ਵਰਗੀ, ਦੰਦਾਂ 'ਚ ਹੀ ਆ, ਸੂਆ ਦੂਜਾ ਸੂੰਦੀ ਆ ਤੇ ਪਹਿਲਣ ਦਾ ਜਿਹੜਾ ਰਿਕਾਰਡ ਆ ਦੁੱਧ ਦਾ ਚੰਗਾ ਰਿਕਾਰਡ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਖੋਲ ਕੇ ਤੋੜ ਕੇ ਦਿਖਾ ਦਾਂਗੇ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਵਧੀਆ ਜੀ, ਤੁਸੀਂ ਦੱਸੋ।
ਨਾਮ ਤੇ ਐਡਰੈਸ ਦੱਸ ਦਿਓ ਬਾਈ।
ਨਾਮ ਦੀਪ ਸਿੰਘ ਹੈ ਜੀ, ਪਿੰਡ ਧਰਮਗੜ੍ਹ, ਜ਼ਿਲ੍ਹਾ ਸੰਗਰੂਰ।
ਨੰਬਰ ਵੀ ਬੋਲ ਦਿਓ ਬਾਈ।
ਅਠਾਨਵੇਂ ਪੰਜ ਅਠਵੰਜਾ ਬਾਨਵੇਂ ਅੱਠ ਸੱਤਰ।
ਅਠਾਨਵੇਂ ਪੰਜ ਸੌ ਅਠਵੰਜਾ ਬਾਨਵੇਂ ਅੱਠ ਸੌ ਸੱਤਰ।
ਬਾਨਵੇਂ ਅੱਠ ਸੌ ਸੱਤਰ, ਹਾਂਜੀ।
ਆ ਤੋਰ ਦੇ ਬਾਈ ਖੋਲ ਕੇ।
ਤੋਰ ਦਨੇ।
ਸੂਆ ਕਿਹੜਾ ਇਹਦਾ?
ਸੂਆ ਬਾਈ ਦੂਜਾ।
ਸੂਆ ਦੂਜਾ, ਦੰਦਾਂ 'ਚ ਕਿਵੇਂ ਆ ਹੁਣ?
ਦੰਦਾਂ 'ਚ ਬਾਈ ਚੌ- ਚਾਰ ਦੰਦ।
ਕਨਫਰਮ ਚਾਰੇ ਆ?
ਹਾਂ ਬਾਈ।
ਜਿਆਦੇ ਤਾਂ ਨਹੀਂ?
ਨਾ ਨਾ ਬਾਈ।
ਆ ਦੰਦਾਂ 'ਚ ਹੈਗੀ ਆ ਸੱਜਣੋ ਚਾਰ ਦੰਦ ਤੇ ਆ ਗਈ ਪ੍ਰਿੰਟ ਵਾਲੀ। ਜਾਤ ਨਸਲ ਤੇ ਕੁਆਲਿਟੀ ਹੈਗੀ ਆ ਵੱਛੀ 'ਚ ਫੁੱਲ। ਅਡਰ ਵੀ ਬਿਲਕੁਲ ਫਿਕਸ ਰੱਖਦੀ ਆ ਨਾਲ ਲੱਗਮਾ। ਪਹਿਲਾਂ ਦਾ ਰਿਕਾਰਡ ਕੀ ਆ ਜੀ?
ਪਹਿਲਾਂ ਦਾ ਵੀਹ ਲੀਟਰ ਆ ਬਾਈ।
ਵੀਹ ਖਾਸਾ ਹੁੰਦਾ।
ਨਾ ਨਾ ਬਾਈ, ਵੀਹ ਹੈਗਾ।
ਹੈ?
ਹੈਗਾ ਬਾਈ।
ਘਟਾ ਲਾ ਹੁਣ ਤਾਂ।
ਨਾ ਨਾ ਬਾਈ, ਜਿੰਨਾ।
ਫਿਕਸ ਜਮਾ।
ਹਾਂ ਬਾਈ।
ਕਿੰਨੀ ਕੁ ਖੁਰਾਕ ਪਾਉਂਦਾ ਰਿਹਾ ਫਿਰ ਵੀਹ ਕਿਲੋ ਦੇ ਨੂੰ?
ਛੇ ਛੇ ਕਿਲੋ ਫੀਡ ਪਾਉਂਦਾ ਰਿਹਾ।
ਛੇ ਕਿਲੋ ਨਹੀਂ ਵੀਹ ਦੇਂਗੇ।
ਸੇਵਾ ਹੈਗੀ ਦੀ, ਚਾਰ ਚੂਰ ਵਧੀਆ ਦੀ ਬਾਈ।
ਠੀਕ ਆ। ਆ ਬੈੜ ਸੱਜਣੋ ਚੰਗੀ ਆ, ਥੋੜਾ ਖਾ ਕੇ ਜ਼ਿਆਦੇ ਦੁੱਧ ਦੇਣ ਵਾਲੀ ਆਈਟਮ ਆ। ਬਾਈ ਕਹਿੰਦਾ ਸਿਰਫ ਛੇ ਕਿਲੋ ਫੀਡ ਨਾਲ, ਨਾਲ ਚਾਰ ਪਾ ਕੇ ਸਾਈਲੇਜ ਆਪਾਂ ਕਹਿ ਲਈਏ ਮੱਕੀ ਦਾ ਵੀ ਪੂਰਾ ਵੀਹ ਦਿੱਤਾ। ਜੇ ਕਿਸੇ ਥੋੜੇ ਜਿਹੇ ਕਾਰੀਗਰ ਸੱਜਣ ਦੇ ਹੱਥ ਲੱਗੀ ਹੁੰਦੀ ਪੱਚੀ ਵੀ ਕਢਾ ਸਕਦਾ ਜੀ ਇਹ ਤੋਂ, ਕਿਉਂਕਿ ਬੈੜ 'ਚ ਪਸ਼ੂ 'ਚ ਕੁਆਲਿਟੀ ਹੋਣੀ ਚਾਹੀਦੀ ਆ।
ਹਾਂਜੀ ਬਾਈ।
ਜਿਵੇਂ ਦਸ ਕਿਲੋ ਫੀਡ ਖਾ ਕੇ ਤਾਂ ਹਰੇਕ ਵੀਹ ਦੇ ਦੂ, ਪਰ ਜਿਹੜੀ ਛੇ ਖਾ ਕੇ ਦੇਊਗੀ ਆਪਾਂ ਉਹਨੂੰ ਬਰੀਡ ਆਖਾਂਗੇ ਵੀ ਉਹ ਚੰਗੀ ਬਰੀਡ ਹੀ ਆ। ਇਧਰੋਂ ਬਿੱਲੇ ਅਗਲੇ ਬੰਨੇ ਵੀ ਦਿਖਾ ਦੀ ਅਡਰ ਲਾ ਕੇ ਨੇੜੇ ਸਮਾਰ ਕੇ ਇਧਰੋਂ ਇੱਥੋਂ ਕਰਾ ਦੇ ਚੈੱਕ। ਅਡਰ ਹੈਗਾ ਬਿਲਕੁਲ ਫਸਮਾ ਤੇ ਸੁਭਾਅ ਦੀ ਠੰਡੀ ਸੀਲ ਆ, ਗਰਮ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਆ ਇਧਰਲੇ ਬੰਨੇ ਵੀ ਦਿਖਾ ਦੇ, ਜਿਵੇਂ ਆਪਾਂ ਕਹਿ ਲੈਣੇ ਨਾ ਵਪਾਰੀਆਂ ਵਾਲਾ, ਇਧਰੋਂ ਅਡਰ ਦਿਖਾ ਦੀ।
ਇੱਧਰ ਆ ਜੀ।
ਪਿਛਲੇ ਬੰਨੇ ਆ ਕੇ ਆਹ ਢਿੱਲਾਂ 'ਚ ਪਈਆਂ ਹਜੇ, ਐ ਮੰਨ ਲੈ ਫਸ ਕੇ ਸੂਗੀ ਜਮਾ।
ਹਾਂਜੀ ਬਾਈ, ਹਾਂ।
ਕਾ ਇੱਕ ਦਿਨ ਕੱਢ ਦੂ ਅਜੇ?
ਬਾਈ, ਦੋ ਤਿੰਨ ਦਿਨ ਲੈ ਜੂ ਇਹ।
ਦੋ ਤਿੰਨ ਦਿਨ।
ਹਾਂਜੀ ਬਾਈ।
ਐਤਕੀ ਕਿੰਨਾ ਦੁੱਧ ਕਢਾ ਦੇਂਗੇ ਤੂੰ ਫਿਰ?
ਪੱਚੀ ਦੇ ਜਾਊ ਬਾਈ, ਪੱਚੀ ਲਵੇ, ਪੱਚੀ ਛੱਬੀ।
ਪੱਚੀ ਦੇ ਏੜ ਗੇੜ ਹਨਾ।
ਹਾਂ ਬਾਈ।
ਕੇਰਾਂ ਹੋਰ ਤੋੜ ਦੇ ਫਿਰ।
ਤੋਰ ਦਨੇ।
ਆ ਕੇਰਾਂ ਹੋਰ ਤੋੜ ਦੇ, ਕਰਾ ਦੇ ਬਿੱਲਿਆ ਤਸੱਲੀ, ਹਰੇਕ ਪੱਖ ਤੋਂ ਦਿਖਾ ਦੇ ਸਮਾਰ ਕੇ। ਦੰਦਾਂ 'ਚ ਬਾਈ ਕਹਿੰਦਾ ਚਾਰ ਦੰਦ ਦਾ, ਸੂਆ ਦੂਜਾ, ਪਹਿਲਣ ਦਾ ਰਿਕਾਰਡ ਵੀਹ ਕਿਲੋ ਦਾ, ਪੱਚੀ ਪਾਉਣਾ ਚਾਹੀਦਾ ਕਿਉਂਕਿ ਦੰਦਾਂ 'ਚ ਜਿਵੇਂ ਚਾਰ ਦੰਦ ਆ ਗਈ ਨਾ ਵੱਛੀ ਪਹਿਲਣਾ ਵਰਗੀ ਇਹ ਲੱਗਦੀ ਹੈ ਜਿਹੜੀ ਕੁਆਲਿਟੀ ਆ ਵੱਛੀ 'ਚ। ਬਾਕੀ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਲਿਜਾਣ ਦਾ ਕੰਮ ਤੁਹਾਡਾ, ਜਿਹੜੇ ਵੀ ਸੱਜਣ ਨੂੰ ਇਹ ਪਸੰਦ ਆਊਗੀ। ਪਿੰਡ ਬਾਈ ਦਾ ਧਰਮਗੜ੍ਹ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਬੋਲੀ ਨੰਬਰ ਤੇਰਾ?
ਅਠਾਨਵੇਂ ਪੰਜ ਸੌ ਅਠਵੰਜਾ ਬਾਨਵੇਂ ਅੱਠ ਸੌ ਸੱਤਰ।
ਆ ਨੰਬਰ ਬਾਈ ਦਾ ਮਿਲਿਆ ਲਿਓ ਤੇ ਇੱਥੋਂ ਬਿੱਲੇ ਅਡਰ ਕੁਆਲਿਟੀ ਕਰਾ ਦੀ ਚੈੱਕ। ਆ ਲੈ ਚੱਲ ਬਾਈ, ਲੈ ਚੱਲ ਇਹਨੂੰ।
ਤੇ ਕਿਸੇ ਵੀ ਪੱਖ ਤੋਂ ਦੀ ਨਹੀਂ। ਲੈਗ ਸਕੋਰ ਦੀ ਗੱਲਬਾਤ ਕਰ ਲਈਏ, ਆਰਡਰ ਕੁਆਲਿਟੀ ਦੀ ਕਰ ਲਈਏ, ਇੱਕ ਬੰਨੇ ਭਾਲ ਹੈ ਉੱਨੀ ਇੱਕੀ ਕਬੈਣੀ ਵਾਲੇ ਬੰਨੇ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਚਵਾਈ ਦੀ ਕਿਵੇਂ ਰਹੀ ਆ ਬਾਈ ਇਹ?
ਚਵਾਈ ਦੀ ਬਈ ਇੱਕ ਨੰਬਰ ਦੀ।
ਫੋਕੀ ਰਹੀ ਆ?
ਹਾਂ ਬਾਈ।
ਆ ਥਣ ਦਾ ਸਾਈਜ਼ ਵੀ ਸੋਹਣਾ, ਮੁੱਠੀ ਨਾਲ ਚੋਣ ਵਾਲੀ ਵੀ ਆ ਤੇ ਮਸ਼ੀਨ ਦੀ ਚਵਾਈ ਵਾਲੀ ਵੀ ਆ, ਹਰੇਕ ਪੱਖ ਤੋਂ ਚੱਲੂਗੀ। ਪਹਿਲਾਂ ਦਾ ਬਾਈ ਨੇ ਜਿਵੇਂ ਦੱਸਿਆ ਵੀ ਇਹਨੇ ਕੱਢਿਆ ਆਪਣੇ ਕੋਲ ਵੀਹ ਕਿਲੋ। ਜਿਵੇਂ ਆਪਾਂ ਚਾਰ ਦੰਦ ਲਾ ਲਈਏ, ਚਾਰ ਦੰਦ ਦੀ ਉਮਰ ਛੋਟੀ ਹੀ ਹੁੰਦੀ ਆ ਤਕਰੀਬਨ ਕਈ ਬੈੜਾਂ ਦਾ। ਚਾਰ ਦੰਦ ਜੇ ਗੱਲ ਕਰ ਲਈਏ, ਪਹਿਲਾ ਸੂਆ ਸੁੰਦੀ ਆ ਬਾਈ, ਜਿੰਨੀ ਕੁ ਉਮਰ ਚ ਤਾਂ ਦੂਜਾ ਸੂਆ ਸਵਾਤੀ।
ਹਾਂਜੀ ਬਾਈ।
ਇਹ ਸੀਮਨ ਇਹਦੇ ਐਚ ਐਫ ਦਾ ਹੀ ਲੱਗਿਆ?
ਹਾਂ ਬਾਈ, ਐਚ ਐਫ।
ਵਧੀਆ ਹੀ ਲੱਗਿਆ ਕੋਈ?
ਹਾਂ, ਵਧੀਆ ਲੱਗਿਆ ਹੋਇਆ।
ਆ ਸੀਮਨ ਚੰਗਾ ਲੱਗਿਆ, ਪਰ ਉਦਾਂ ਜੇ ਆਪਾਂ ਕਹਿ ਲਈਏ ਨਾ, ਨਾਮ ਨਹੀਂ ਕਨਫਰਮ ਕਨਫਰਮ ਹੈਗਾ।
ਹਾਂਜੀ ਬਾਈ।
ਵਪਾਰ ਤਾਂ ਨਹੀਂ ਕਰਦੇ?
ਨਾ ਨਾ ਬਾਈ, ਜਮਾ ਸ਼ਰੀਫ।
ਘਰੇਲੂ ਕੰਮ। ਆ ਨੰਬਰ ਤੇਰਾ ਬੋਲੀ ਕਿਰਾ ਹੋਰ।
ਅਠਾਨਵੇਂ ਪੰਜ ਸੌ ਅਠਵੰਜਾ ਬਾਨਵੇਂ ਅੱਠ ਸੌ ਸੱਤਰ।
ਪਿੰਡ ਧਰਮਗੜ੍ਹ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਹਾਂਜੀ ਬਾਈ।
ਜਿਹੜੇ ਵੀ ਭਰਾ ਨੂੰ ਇਹ ਬੱਚੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।